ਲੈ ਵੀ ਚਾਹ ਚੂ ਪੀ ਲਈ। ਹੁਕਮ ਇਹ ਬਾਹਰ ਵੀ ਗਿਆ, ਬਾਹਰ ਵੀ ਜਾਇਆ, ਇੱਥੇ ਵੀ ਆ ਗਿਆ, ਆ ਖੇਤੀ ਕਰਨ ਲੱਗ ਗਿਆ।
ਹਾਂਜੀ। ਹਾਂਜੀ ਬਾਈ। ਹਾਂਜੀ ਬਾਈ। ਹਾਂਜੀ ਬਾਈ।
ਕਿਵੇਂ ਲੱਗਦਾ ਯਾਰ?
ਖੇਤੀ ਬਾਈ ਬਾਹਰ ਜਿਹੜਾ ਕੰਮ ਸੀਗਾ ਉਹਦੇ ਨਾਲੋਂ ਇਹ ਸੌ ਗੁਣਾ ਚੰਗਾ,
ਹਾਂ, ਜਿਹਨੇ ਮਿਹਨਤ ਕਰਨੀ ਆ।
ਜਿਹਨੇ ਮਿਹਨਤ ਕਰਨੀ। ਜਿੱਦੇ ਮੈਂ ਬਾਹਰੋਂ ਆਇਆ, ਆਉਣ ਸਾਰ ਮੈਂ ਪਾਸਪੋਰਟ ਰੱਖਤਾ, ਡੇ ਡੇਟ ਉਹਦੀ ਐਕਸਪਾਇਰ ਹੋ ਗਈ।
ਹਾਂ ਹਾਂ ਹਾਂ
ਮੈਨੂੰ ਕਹਿੰਦੇ ਆ, ਆਪਣਾ ਮੋਹਨ ਵੀ ਕਹਿੰਦਾ ਸਾਰੇ ਵੀ ਆ ਜਾ ਤੇਰਾ ਗੇੜਾ ਕਢਾਉਣੇ ਆ।
ਹਾਂ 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 ਹਾਂ।
ਕਰਨੇ ਭੈਣ ਉੱਥੇ ਕੈਨੇਡਾ 'ਚ, ਉਹ ਕਹਿੰਦੀ ਤੇਰਾ ਗੇੜਾ ਕਢਾਉਣੀ ਆ। ਮੈਂ ਕਿਹਾ ਵੀ ਮੈਂ ਨਹੀਂ ਆਉਣਾ। ਦਾ ਕਸਮ ਨਾਲ ਮੈਂ ਬਾਈ ਨਿਊ ਨਹੀਂ ਕਰਾਇਆ।
ਇੱਥੇ
ਆਉਣ ਸਾਰ ਪਹਿਲੀ ਵਾਰੀ ਜਦੋਂ ਖੇਤੀ ਸ਼ੁਰੂ ਕੀਤੀ ਆਪਾਂ, ਮੈਂ ਤਿੰਨ ਕਿੱਲੇ ਆਲੂ ਲਾਏ ਸੀਗੇ।
ਹਾਂ ਹੂੰ ਹਾਂ
ਮੈਨੂੰ ਸ਼ੌਂਕ ਉੱਠਿਆ ਇਹ ਖੇਤੀ ਦਾ ਹੀ, ਯਾਨੀ ਹੈ ਵੀ ਸਰਦਾਰੀ, ਇੱਕ ਤਾਂ ਕਮਾਈ ਵੀ ਹੈਗੀ ਆ ਤੇ ਆਪਾਂ ਨੂੰ ਸ਼ੌਂਕ ਵੀ ਆ ਬਾਈ।
ਯਾਰ ਹੈ ਵੀ ਸਰਦਾਰੀ ਹੈ। ਹਾਂ
ਸ਼ੌਂਕ ਕੀ ਚੀਜ਼ ਦਾ ਵਾ, ਆਪਾਂ ਇਹਦੇ 'ਚ ਯਾਰ ਨਾਂ ਕਮਾਉਣਾ ਬਾਬੇ ਦੀ ਕਿਰਪਾ ਨਾਲ, ਬਈ ਅਗਲਾ ਕਵੇ ਬੰਦੇ ਹੈਗੇ ਆ।
ਹਾਂ ਹਾਂ ਵਾਹ ਵਾਹ ਵਾਹ। ਨਹੀਂ ਜਿਹੜੇ ਜਿਹੜੇ ਤੇਰੀ ਨਾ ਆਹ ਬੇਲ ਆ ਹੁਕਮੇ ਅੱਜ ਦੇ ਦਿਨ, ਇਹ ਹੈ ਵੀ ਨਾਂ ਵਾਲੀ।
ਹੂੰ ਹੂੰ ਹਾਂਜੀ ਬਾਈ।
ਉਰੇ ਆ ਪ੍ਰੀਤ, ਆ ਦੇਖ ਦੇਖ ਪੱਤਾ, ਪਿੱਪਲ ਦੇ ਪੱਤਿਆਂ ਜਿਹੜੇ ਜਿਹੜੇ ਪੱਤੇ ਆ ਯਾਰ।
ਇਹ ਹਾਂ ਬਾਈ, ਇਹ ਇਹ ਡਾਇਮੰਡ ਆ ਬਾਈ, ਡਾਇਮੰਡ ਆਲੂ ਆ ਇਹ।
ਹੈਂ ਹਾਂ, ਇਹ ਜੀ ਵਨ ਆ।
ਇਹ ਹਾਂ ਜੀ ਵਨ। ਪਿਛਲੇ ਸਾਲ ਮੈਂ ਮਹਿੰਦਰਾ ਤੋਂ ਟਿਊਬਰ ਲਿਆ ਸੀ, ਮਿੰਨੀ ਟਿਊਬਰ, ਪਿਛਲੇ ਸਾਲ ਵੀਹ ਹਜ਼ਾਰ ਦਾਣਾ, ਵੀਹ ਹਜ਼ਾਰ ਦਾਣੇ ਨਾਲ ਮੇਰਾ ਪੰਜ ਕਨਾਲਾਂ ਥਾਂ ਲੱਗਿਆ ਸੀ।
ਹਾਂ ਹਾਂ ਅੱਛਾ।
ਤੇ ਮੇਰੇ ਕੋਲ ਐਡਾ ਪ੍ਰਬੰਧ ਆਪਣੇ ਕੋਲ ਹੈ ਨਹੀਂਗਾ ਵੀ ਆਪਾਂ ਹੱਥਾਂ ਨਹੀਂ ਤਿਆਰ ਵਾਂਗੂ ਕੀਤਾ ਇਹਨੂੰ ਫੁੱਲ ਮਿਹਨਤ ਕਰਕੇ।
ਹਾਂ
ਕਿਵੇਂ ਪਹਿਲਾਂ ਤੈਨੂੰ ਲਾਇਆ ਮਾਰ ਕੇ ਨਾ ਪੰਜ ਕਨਾਲਾਂ ਥਾਂ ਲਾ ਕੇ ਇਹਨੂੰ ਜਿੰਨੇ ਪਾਣੀ ਲਾਏ, ਡਰਮ ਨਹੀਂ ਆਪਣਾ ਸਪਰੇਅ ਵਾਲਾ, ਉਹਦੀ ਮੂਹਰੇ ਨਿਊਜ਼ਲ ਖੋਲ ਕੇ ਕੱਲੇ ਕੱਲੇ ਬੂਟੇ ਨੂੰ ਪਾਣੀ ਪਾ ਕੇ ਅਸੀਂ ਤਿਆਰ ਕੀਤਾ।
ਹਾਂ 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 ਹੂੰ
ਤਿਆਰ ਕਰਕੇ ਫਿਰ ਉਹਦੀਆਂ ਇਹਨੇ ਵੱਟਾਂ ਬਣਾਈਆਂ।
ਦੇਖ
ਪਹਿਲਾਂ ਤਾਂ ਧਰਤੀ ਤੇ ਹੀ, ਜਿਵੇਂ ਆਪਾਂ ਐ ਪੱਧਰ ਥਾਂ ਤੇ ਪਲੇਨ ਤੇ ਮਾਰਕਾ ਲਾ ਕੇ ਲੱਗੇ ਵੇ।
ਹਾਂ ਹਾਂ ਹਾਂ
ਜਦੋਂ ਐਡਾ ਐਡਾ ਬੂਟਾ ਹੋ ਗਿਆ, ਫਿਰ ਕਸੀਆਂ ਨਾਲ ਉਹਦੀਆਂ ਖਾਲੀਆਂ ਬਣਾਈਆਂ, ਦੋ ਪਾਣੀ ਉਵੇਂ ਲਾਏ।
ਹਾਂ ਹਾਂ
ਫਿਰ ਮਹਿੰਦਰਾ ਵਾਲੇ ਕੰਪਨੀ ਆ ਨਾ ਮੁਹਾਲੀ ਤੋਂ ਸਪੈਸ਼ਲ ਮੇਰੇ ਕੋਲੇ ਆਉਂਦੇ ਰਹੇ ਆ ਵੀ ਬਹੁਤ ਵਧੀਆ ਆਲੂ ਤੇਰਾ ਤਿਆਰ ਕੀਤਾ ਵਾ ਇਹ ਟਿਊਬਰ।
ਹਾਂ ਹਾਂ ਕਿਆ ਬਾਤ ਆ ਯਾਰ। ਹਾਂ
ਫਿਰ ਇਹਦੇ ਇੱਕ ਸੌ ਤੇਰਾਂ ਗੱਟੇ ਹੋਏ ਬਾਈ ਬਾਬੇ ਨਾਨਕ ਦੀ ਮਿਹਰ ਨਾਲ ਟਿਊਬਰ ਦੇ, ਡਾਇਮੰਡ ਦੇ
ਅੱਛਾ, ਹਾਂ ਟਿਊਬਰ ਦੇ ਜਿਹੜਾ ਜੀ ਵਨ ਬਣ ਗਿਆ, ਜਿਹੜਾ ਜੀ ਵਨ ਬਣ ਕੇ ਲੱਗ ਗਿਆ।
ਜੀ ਵਨ ਬਣਿਆ।
ਹਾਂ
ਹਾਂ ਹਾਂ। ਫਿਰ ਮੈਂ ਸਟੋਰ 'ਚ ਜਿੱਦੇ ਰੱਖਣਗੇ ਨਾ, ਇੱਕ ਸੌ ਤੇਰਾਂ ਗੱਟੇ ਪੂਰੇ ਹੋਏ।
ਹਾਂ
ਫਿਰ ਉਹਦੇ ਤੋਂ ਹੀ ਉਹਨੂੰ ਤਿਆਰ ਕਰਕੇ ਐਕੀ ਹੁਣ ਲਾਇਆ, ਡੇਢ ਕਿੱਲਾ ਇੱਧਰ ਲੱਗਾ ਵਾ, ਡੇਢ ਉਹ ਖੇਤ ਲੱਗਾ ਵਾ।
ਹਾਂ ਹਾਂ
ਜੀ ਵਨ ਆ, ਸ਼ਰਤੀਆ ਗੱਲ ਆ, ਜਿੱਥੋਂ ਮਰਜੀ ਫੁੱਲ ਗਾਰੰਟੀ ਨਾ।
ਨਹੀਂ ਉਹ ਹੂੰ
ਇਹ ਬਾਰਾਂ ਤਰੀਕ ਦਾ ਲੱਗਾ ਵਾ ਬਾਈ, ਗਿਆਰ੍ਹਵੇਂ ਦੀ ਦਾ, ਤੇ ਅੱਜ ਤਰੀਕ ਦੇਖ ਲੈ ਕਿੰਨੀ ਆ ਅੱਜ।
ਹੂੰ ਹੂੰ ਹੁਕਮ ਮੈਂ ਤੈਨੂੰ ਦੱਸਦਾ ਗੱਲ, ਆਪਣੀ ਰਿਸ਼ਤੇਦਾਰੀ ਰਹਿ ਗਈ ਪਾਸੇ।
ਹਾਂਜੀ ਬਾਈ। ਹਾਂ ਬਾਈ।
ਮੈਂ ਤੈਨੂੰ ਜਿਹੜੀ ਗੱਲ ਮੈਂ ਸੱਚੀ ਦੱਸਦਾ, ਜਿਹੜਾ ਬੀ ਆ ਨਾ, ਉਹ ਕਿਸੇ ਕਿਸਾਨ ਦੀ ਕਿਸਮਤ ਦਾ ਫੈਸਲਾ।
ਹਾਂਜੀ ਬਾਈ। ਹਾਂਜੀ ਹਾਂਜੀ
ਮੈਂ ਚਾਹੇ ਤੂੰ ਰਿਸ਼ਤੇਦਾਰ ਵੀ ਹੁੰਦਾ ਨਾ, ਜੇ ਤੇਰਾ ਕੰਮ ਮਾੜਾ ਹੁੰਦਾ, ਮੈਂ ਤੇਰੀ ਐਡ ਨਹੀਂ ਸੀ ਕਰਨ ਆਉਂਦਾ।
ਹਾਂਜੀ ਬਾਈ। ਹਾਂਜੀ ਬਾਈ। ਨਹੀਂ ਸਹੀ ਆ ਬਾਈ।
ਤੂੰ ਮੇਰੇ ਨਾਲ ਛੇ ਮਹੀਨੇ ਨਾ ਬੋਲਦਾ,
ਹਾਂ, ਇਹ ਗੱਲ ਤੇਰੀ ਸਹੀ ਆ ਬਾਈ।
ਬਾਲੇ ਤੋਂ ਬਾਲਾ ਤੂੰ ਮੈਨੂੰ ਯਾਰ ਬੋਲਦਾ ਹੀ ਨਾ, ਤੂੰ ਕਿਤੇ ਹੋਰ ਐਡ ਕਰਾ ਆਂਦਾ, ਤੂੰ ਕਹਿੰਦਾ ਯਾਰ ਸਾਡਾ ਰਿਸ਼ਤੇਦਾਰ ਤਾਂ ਚੱਕਵਾਂ ਹੋ ਗਿਆ ਜੀ, ਫੁਕਰਾ ਹੋ ਗਿਆ, ਵੱਧ ਤੋਂ ਵੱਧ ਇਹੀ ਕਹਿ ਲੈਂਦਾ।
ਹਾਂ, ਹੂੰ, ਫੁਕਰਾ ਹੋ ਗਿਆ, ਸਹੀ ਸਹੀ ਗੱਲ ਆ ਬਾਈ, ਜਮਾਂ ਸਹੀ।
ਪਰ ਤੂੰ ਜੇ ਮੰਨ ਕੇ ਚੱਲ ਜੇ ਤੇਰਾ ਕੰਮ ਮਾੜਾ ਹੁੰਦਾ, ਮੈਂ ਕਹਿਣਾ ਸੀ ਵੀ ਨਹੀਂ ਬਾਈ ਆਪਾਂ ਨਹੀਂ ਕਰਨੀ, ਕਿਉਂਕਿ ਬਾਈ ਗਾਂਹ ਹੁਣ ਤੂੰ ਬਾਈ ਬਾਹਰੋਂ ਆਇਆ, ਤੂੰ ਆਲੂਆਂ ਦਾ ਕੰਮ ਸ਼ੁਰੂ ਕੀਤਾ, ਪਹਿਲੇ ਸਾਲ ਤੂੰ ਮਾੜਾ ਜਿਹਾ ਦੱਸ ਤੇਰੇ ਨਾਲ ਕਿਵੇਂ ਹੋਇਆ ਜਦੋਂ ਮਰੇ ਬਾਈ, ਕੀ ਕੀ ਚਿੱਤ ਤੇ ਬੀਤੀ?
ਹਾਂ ਬਾਈ। ਹੂੰ ਹੂੰ ਹਾਂਜੀ ਬਾਈ। ਹਾਂਜੀ ਬਾਈ। ਹਾਂ ਬਾਈ, ਪਹਿਲੇ ਸਾਲ ਮੈਂ ਬਾਈ ਲਾਏ ਤਿੰਨ ਕਿੱਲੇ, ਦੂਜੇ ਸਾਲ ਮੈਨੂੰ ਅੱਠ ਕਿੱਲੇ ਆਪਣੀ ਆਪਦੀ ਜ਼ਮੀਨ ਆ, ਦੋ ਠੇਕੇ ਤੇ ਮਿਲ ਗਏ, ਮੈਂ ਅੱਠੇ ਕਿੱਲੇ ਲਾਤੇ ਬਾਈ।
ਹਾਂ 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 ਮੀਂਹ ਆਇਆ ਬਾਹਲਾ,
ਬਾਈ ਮੀਂਹ ਨਹੀਂ ਆਇਆ ਸੀਗਾ ਆਪਣਾ, ਮੈਨੂੰ ਮੈਂ ਸੱਤ ਜਨਵਰੀ ਨੂੰ ਸ਼ੁਰੂ ਹੋਇਆ ਤੇ ਹਾਂ, ਤੇ ਉਹ ਮੈਨੂੰ ਮੈਂ ਤਾਂ ਤਿੰਨ ਫਰਵਰੀ ਤੱਕ ਪਿਆ ਤੇ ਮੇਰੇ ਸਾਰੇ ਆਲੂ ਬਾਈ ਮਰ ਗਏ ਜਮਾਂ।
ਸਾਡੀਆਂ ਮੂਲੀਆਂ ਮਰ ਗਈਆਂ। ਹਾਂ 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 ਹਾਂ
ਜਦੋਂ ਮਰ ਗਏ ਤੇ ਬਹੁਤ ਮਾਸੜ ਨਹੀਂ ਤੁਹਾਡਾ ਡੈਡੀ, ਉਹਨੇ ਵੀ ਮੈਨੂੰ ਕਹਿੰਦਾ ਯਾਰ ਤੇਰਾ ਤਾਂ ਹੁਕਮ ਨੁਕਸਾਨ ਬਹੁਤ ਹੋ ਗਿਆ।
ਹਾਂ ਹਾਂ
ਮੈਂ ਕਿਹਾ ਮਸਲਾ ਜਿਉਂਦੀ ਜਾਨ ਆ, ਇਹਦਾ ਚੱਲੀ ਜਾਣੇ ਨਫੇ ਨੁਕਸਾਨ ਆ ਨਾ।
ਹਾਂ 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 ਹਾਂ
ਫਿਰ ਮੈਂ ਧਾਇਆ ਮਹਿੰਦਰਾ ਕੰਪਨੀ ਨਾਲ ਗੱਲ ਕੀਤੀ, ਮੈਂ ਕਿਹਾ ਵੀ ਇਹ ਐਂ ਨਹੀਂ ਆਲੂ ਦਾ ਕੰਮ ਲੋਟ ਆਉਣਾ, ਇਹਦਾ ਆਪਾਂ ਨੂੰ ਬੀਜ, ਜਿਹੜਾ ਬੀਜ ਦੀ ਖੇਡ ਆ ਇਹ ਬਾਈ ਸਾਰੀ, ਕੋ ਬੀਜ ਦੀ ਖੇਡ ਆ, ਕੋਈ ਵੀ ਬੰਦਾ ਵਾ ਬੀਜ ਤੇ ਹੀ ਖੇਡਦਾ, ਅਗਲਾ ਆਪਦੇ ਜਵਾਕਾਂ ਤੋਂ ਪੈਸੇ ਲੈ ਕੇ ਨਵਾਂ ਬੀਜ ਲੈਂਦਾ ਵੀ ਪੁੱਤ ਆਪਾਂ ਐਂ ਕਰਾਂਗੇ, ਆਹ ਕੰਮ ਕਰਾਂਗੇ।
ਹਾਂ ਹੂੰ ਹਾਂ ਵੀਹ ਦੀ ਖੇੜੀ। ਹਾਂ ਹਾਂ ਹੂੰ
ਤੇ ਬਾਈ ਮੈਂ ਨਾ ਮਹਿੰਦਰਾ ਤੋਂ ਟਿਊਬਰ ਲਿਆ,
ਹੂੰ
ਲੈ ਕੇ ਅੱਠ ਰੁਪਈਏ ਦਾ ਉਹਨੇ ਦਾਣਾ ਦਿੱਤਾ, ਵੀਹ ਹਜ਼ਾਰ ਦਾਣਾ ਲੈ ਕੇ ਪੰਜ ਕਨਾਲਾਂ ਥਾਂ ਲਾਇਆ ਸੀ।
ਹੁਣ ਆਪਾਂ ਕਿੰਨਾ ਕੁ ਦੇ ਦਿਆਂਗੇ ਜੇ ਮੰਨ ਲਓ ਕਿੰਨੇ ਕੁ ਗੱਟੇ ਹੋ ਗਏ ਹੁਕਮੇ ਜਿਹੜਾ ਬੁੱਕ ਕਰ ਲਈਏ ਆਪਾਂ ਦੇਣਾ?
ਆਪਾਂ ਬਾਈ ਇਹਨੂੰ ਜਾਣੀ ਆਪਾਂ ਤੁਹਾਨੂੰ ਇੰਨਾ ਕਹਿ ਸਕਦੇ ਬਾਈ ਤੀਹ ਤੋਂ ਪੈਂਤੀ ਗੱਟੇ ਇੱਕ ਕਿਸਾਨ ਨੂੰ ਦੇਵਾਂਗੇ, ਅਗਲਿਆਂ ਨੇ ਆਪਦੇ ਜਵਾਕਾਂ ਦੇ ਹੱਥਾਂ 'ਚੋਂ ਖੋਹ ਕੇ ਲਿਆਉਣਾ ਬਾਈ ਪੈਸਾ, ਜੇ ਕਾਮਯਾਬ ਹੋਣਗੇ ਤੇ ਇੱਕ ਨੰਬਰ ਬੀ ਆ, ਤੀਹ ਗੱਟੇ ਇੱਕ ਕਿਸਾਨ ਨੂੰ ਦੇਵਾਂਗੇ ਇਹਦੇ ਆਪਾਂ।
ਹਾਂ ਹਾਂ ਹੂੰ
ਇਹਦਾ ਆਪਾਂ ਤਿੰਨ ਕਿੱਲੇ ਆ, ਇਹ ਸਾਢੇ ਤਿੰਨ ਸੌ ਗੱਟਾ ਆਰਾਮ ਨਾਲ ਨਿਕਲੂ ਸੀਡ ਸਾਈਜ਼ ਕਿੱਲੇ ਦਾ।
ਮੈਂ ਨਾ ਹੁਕਮੇ ਮੈਂ ਨਾ ਇੱਕ ਬਜ਼ੁਰਗ ਨੂੰ ਮੈਨੂੰ ਮੰਡੀ 'ਚ ਮਿਲਿਆ ਤੇ ਮੈਨੂੰ ਨਾ ਉਹਨੇ ਗੱਲ ਬੜੀ ਕੰਮ ਦੀ ਆਖੀ।
ਹਾਂਜੀ ਬਾਈ।
ਮੈਨੂੰ ਕਹਿੰਦਾ ਪੁੱਤ ਤੂੰ ਪੈਸੇ ਲੈਣਾ ਕੰਮ ਕਰਦਾ ਕਿਸੇ ਦਾ ਕਰੀ ਜਾਈਂ, ਇੱਕ ਵੀ ਤੇ ਇੱਕ ਮੱਝ ਗਾਂ,
ਹਾਂਜੀ ਹਾਂਜੀ ਬਾਈ। ਹਾਂਜੀ ਬਾਈ।
ਇਹ ਕਿਸੇ ਮਾੜੇ ਬੰਦੇ ਦੀ ਨਾ ਕਿਸੇ ਜ਼ਿਮੀਂਦਾਰ ਨੂੰ ਦਵਾ, ਇਹ ਬੱਚਿਆਂ ਦੇ ਮੂੰਹ ਚੋਂ ਕੱਢ ਕੇ ਦੇਣਾ ਹੈ।
ਇਹ ਤਾਂ ਬਾਈ ਜ਼ਿਮੀਂਦਾਰ ਮਰ ਜੂ ਵਿਚਾਰਾ। ਹੂੰ, ਸਹੀ ਗੱਲ ਆ ਬਾਈ, ਮਰ ਜੂ ਵਿਚਾਰਾ।
ਮੈਨੂੰ ਮੈਨੂੰ ਯਾਰ ਉਹ ਗੱਲ ਇੰਨੀ ਚੰਗੀ ਲੱਗੀ, ਉਹਨੇ ਮੈਨੂੰ ਪੁੱਤ ਕਹਿ ਕੇ ਕਹੀ ਤੇ ਮੇਰਾ ਮਨ, ਮੈਂ ਸੱਚੀ ਉਹਦੇ ਤੋਂ ਇਹ ਗੱਲ ਕਹਿਤੀ ਵੀ ਕਿਸੇ ਨਾਲ ਰਿਸ਼ਤੇਦਾਰੀ ਵੀ ਟੁੱਟਦੀ ਹੋਈ ਤਾਂ ਉਹ ਬੰਦੇ ਨਾਲ ਤੋੜ ਦਿਆਂਗੇ ਵੀ ਨਹੀਂ ਮਾੜੇ ਦੇ।
ਹੂੰ, ਸਹੀ ਆ ਬਾਈ, ਪਰ ਵੀ ਨਹੀਂ ਮਾੜਾ ਦੇਣਾ।
ਹੁਣ ਮੈਂ ਆ ਮੈਂ ਤੈਨੂੰ ਦੱਸਾਂ, ਮੈਂ ਤੇਰੇ ਤੇਰੇ ਬਾਰੇ ਦੱਸਦਾ ਤੈਨੂੰ, ਤੂੰ ਮੈਨੂੰ ਫੋਨ ਕਰਤਾ ਵੀ ਆਪਾਂ ਯਾਰ ਜੀਵਨ ਲਾਇਆ ਆਪਾਂ ਦੇਣਾ।
ਹੂੰ, ਹਾਂਜੀ ਬਾਈ। ਹਾਂਜੀ ਬਾਈ। ਹਾਂ ਬਾਈ।
ਮੈਂ ਤੇਰੇ ਪਿੰਡ ਚੋਂ ਤਿੰਨ ਚਾਰ ਬੰਦਿਆਂ ਨੂੰ ਫੋਨ ਕੀਤੇ ਵੀ ਉਹਦਾ ਦੇਖ ਕੇ ਆਓ।
ਹਾਂਜੀ ਬਾਈ। ਹਾਂਜੀ ਹਾਂਜੀ ਬਾਈ। ਇਹਦਾ ਬਾਈ ਇਹ ਤਾਂ ਬਹੁਤ ਚੰਗੀ ਗੱਲ ਕੀਤੀ। ਬਾਕੀ ਆਪਣੇ ਕੋਲ ਇਹਦਾ ਬਕਾਇਦਾ ਸਰਟੀਫਿਕੇਟ ਪਏ ਆ, ਵੀ ਜਿਹੜਾ ਆਪਾਂ ਟਿਊਬਰ ਲਿਆ ਨਾ ਮਹਿੰਦਰਾ ਕੰਪਨੀ ਤੋਂ, ਮਹਿੰਦਰਾ ਤੋਂ ਜਿੱਥੋਂ ਮਰਜ਼ੀ ਮਹਿੰਦਰਾ ਤੋਂ ਮੁਹਾਲੀ ਜਾਓ, ਉੱਥੇ ਜਿਹੜੀ ਲਾਈਫ ਆ ਉਹਨਾਂ ਦੀ ਜਿੱਥੇ ਬੀਜ ਤਿਆਰ ਹੁੰਦਾ ਟਿਊਬਰ, ਉੱਥੋਂ ਜਾ ਕੇ ਆਪਣਾ ਨਾਂ ਪੁੱਛੋ, I D number ਮੈਂ ਦਿੰਨਾ ਹੈ ਇੱਕ ਹਜ਼ਾਰ ਚੁਰਾਨਵੇਂ ਆ ਜਿਹੜਾ ਮੇਰਾ I D number ਆ।
ਹਾਂ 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 ਹਾਂ।
ਉਹ ਪੁੱਛੋ ਉਹਨਾਂ ਨੂੰ ਵੀ ਹੁਕਮੇ ਨੇ ਬੱਧਨੀ ਨੇ ਕਿੰਨਾ ਸਾਥੋਂ ਟਿਊਬਰ ਲਿਆ।
ਮੈਂ ਮੈਂ ਬੰਦਿਆਂ ਨੂੰ ਦੋਵਾਂ ਤਿੰਨਾਂ ਨੂੰ ਫੋਨ ਕੀਤਾ, ਮੈਂ ਕਿਹਾ ਵੀ ਤੁਸੀਂ ਐਂ ਕਰੋ, ਤੇਰੇ ਪਿੰਡ ਦੇ ਬੰਦੇ ਆ, ਵੀ ਜਾ ਕੇ ਨਾ ਤੁਸੀਂ ਉਹਦੀ ਬੇਲ ਬੂਲ ਚੈੱਕ ਕਰਕੇ ਆਓ।
ਹੂੰ ਹੂੰ ਹਾਂਜੀ ਬਾਈ। ਹੂੰ ਹੂੰ ਸਹੀ ਗੱਲ ਆ ਬਾਈ।
ਜਦੋਂ ਮੈਨੂੰ ਬੰਦਿਆਂ ਨੇ ਦੱਸਿਆ, ਮੈਨੂੰ ਕਹਿੰਦਾ ਉਹਦਾ ਚਰੀ ਜਿਹੜਾ ਜਿਹੜਾ ਹੋਇਆ ਖੜਾ।
ਨਹੀਂ ਬਾਈ ਦੇਖ ਲੈ ਤੇਰੇ ਸਾਹਮਣੇ ਆ, ਤੈਨੂੰ ਮੈਂ ਉਹਦੇ ਫੋਨ ਨਹੀਂ ਲਾਇਆ ਸੀ ਬਾਈ ਇੱਕ ਤਰੀਕ ਨੂੰ, ਕਹਿੰਦੀ ਦੋ ਨੂੰ, ਉਹਦੇ ਬੇਲ ਸਾਰੀ ਖੜੀ ਸੀ।
ਹਾਂ ਹਾਂ। ਇਹ ਕਿੱਦੇ ਵੜ ਦਿਆਂਗੇ ਬੇਲ ਆਪਾਂ?
ਇਹ ਬੇਲ ਬਾਈ ਆਪਾਂ ਵੱਢਾਂਗੇ, ਇਹ ਪਝੱਤਰ ਦਿਨ ਤੇ ਬੇਲ ਵੱਢ ਦੇਣੀ ਆ।
ਪਚਵੰਜਾ ਦਿਨ ਤਾਂ ਹੋ ਗਿਆ, ਵੀਹ ਦਿਨ ਨੂੰ ਵੜ ਦਿਆਂਗੇ।
ਹੂੰ ਵੀਹਾਂ ਦਿਨਾਂ ਤੋਂ ਬਾਅਦ, ਜਨਵਰੀ ਫਰਵਰੀ ਤੋਂ ਪਹਿਲਾਂ ਪਹਿਲਾਂ ਵੱਢਣੀ ਪੈਣੀ ਹੈ।
ਮਤਲਬ ਜਿਹਨੇ ਬੇਲ ਚੈੱਕ ਕਰਨ ਆਉਣਾ ਆ ਸਕਦਾ, ਆ ਸਕਦਾ।
ਹਾਂ ਆ ਸਕਦਾ, ਦਸ ਤੋਂ ਬਾਰਾਂ ਦਿਨ ਦਾ ਟਾਈਮ ਰੱਖ ਲਓ ਬਸ, ਬਾਰਾਂ ਦਿਨ ਤੋਂ ਅੱਜ ਤੋਂ।
ਹੁਣ ਦਸ ਦਸ ਬਾਰਾਂ ਦਿਨ ਹੈਗੇ ਬੇਲ ਚੈੱਕ ਕਰਨ ਆਉਣਾ ਜਿਹਨੇ।
ਹਾਂਜੀ ਬਾਈ
ਹਾਂ, ਵੀ ਜਿਹਨੇ ਬੇਲ ਚੈੱਕ ਕਰਨ ਆਉਣਾ, ਵੀਡੀਓ ਕਾਲ ਕਰਨੀ ਆ, ਆ ਕੇ ਵਾਇਰਸ ਵੂਰਸ ਚੈੱਕ ਕਰਨਾ ਵੀ ਕਿਤੇ ਹੈ ਨਹੀਂ, ਹਨਾ, ਆਪਦੀ ਤਸੱਲੀ ਕਰਨੀ ਆ, ਕਰ ਸਕਦਾ।
ਆ ਸਕਦਾ। ਹਾਂ ਬਾਈ ਕੁਛ ਵੀ ਚੈੱਕ ਕਰੇ। ਹਾਂ ਬਾਈ ਫਿਰ ਉਸੇ ਕੰਪਨੀ ਤੋਂ ਇੱਕੀ ਮੈਂ ਇਹਦੀ ਰੌਗਿੰਗ ਵੀ ਕਰਵਾਈ ਆ ਮਹਿੰਦਰਾ ਦੇ ਬੰਦਿਆਂ ਤੋਂ ਦੁਬਾਰਾ।
ਹਾਂ ਹਾਂ।
ਮੈਂ ਕਿਹਾ ਵੀ ਇਹਨੂੰ ਚੈੱਕ ਕਰਾਉਣਾ ਬਹੁਤ ਜ਼ਰੂਰੀ ਆ। ਉਹ ਬਕਾਇਦਾ ਇੱਕੀ ਵੀ ਮੇਰੇ ਕੋਲੇ ਆ ਕੇ ਗਏ ਆ, ਉਹਨਾਂ ਦੇ ਜਿਹੜੇ ਵੱਡੇ ਡਾਕਟਰ ਆ, ਉਹ ਮੈਡਮ ਆ ਉੱਥੇ ਮੁਹਾਲੀ ਰਹਿੰਦੇ ਆ ਜਿਹੜੇ ਟਿਊਬਰ ਨੂੰ ਤਿਆਰ ਕਰਦੀਆਂ, ਉਹ ਫੇਰ ਇੱਕੀ ਆ ਕੇ ਪਾਸ ਕਰਕੇ ਗਏ ਵੀ ਆ ਵੀ ਓਕੇ ਆ, ਕੋਈ ਇਹਦੀ ਕਮੀ ਪੇਸ਼ੀ ਨਹੀਂ, ਵਾਇਰਸ ਵੀ ਜਮਾ ਨੀਗਾ, ਚੈੱਕ ਵੀ ਕਰਾਇਆ, ਰੌਗਿੰਗ ਵੀ ਕਰਾਈ ਆ, ਦੋ ਵਾਰੀ ਰੌਗਿੰਗ ਇਹਦੀ ਮੈਂ ਕਢਾਤੀ ਆ, ਇੱਥੇ ਪਏ ਇੱਕ ਦੋ ਬੂਟੇ ਭਲੇ ਨਿਕਲਣ ਤੇ ਨਹੀਂ ਫੁੱਲ ਗਾਰੰਟੀ ਤੇ ਬਾਈ ਬੀਜ ਦੇਵਾਂਗੇ।
ਹੂੰ ਹੂੰ ਹਾਂ ਹੂੰ ਹੂੰ ਹਾਂ ਹਾਂ ਹੂੰ ਹੂੰ। ਤੇ ਹੋ ਹੋ ਹੋਰ ਲਾਇਆ ਐਲ ਆਰ ਵਗੈਰਾ ਹੋਰ ਲਾਇਆ?
ਹਾਂ ਐਲ ਆਰ ਲੱਗਾ ਬਾਈ, ਦੂ ਇਹ ਡਾਇਮੰਡ ਆ ਬਾਈ, ਇਹਦੇ ਤਿੰਨ ਕਿੱਲੇ ਆ।
ਇਹ ਇਹ ਡਾਇਮੰਡ ਆ ਨਾ? ਇਹ ਇਹ ਡਾਇਮੰਡ ਆ, ਇਹਦੇ ਤਿੰਨ ਕਿੱਲੇ ਆ। ਇਹ ਆਪਾਂ ਤੀਹ ਤੀਹ ਪੈਂਤੀ ਪੈਂਤੀ ਕਿੱਟੇ ਕੋਈ ਬੁੱਕ ਕਰਾ ਸਕਦਾ ਨਵੇਂ ਤੇ, ਨਵੇਂ ਦੇ।
ਹਾਂ ਹਾਂ ਬਸ ਇੰਨੇ ਦੇਵਾਂਗੇ ਬਾਈ।
ਤੇ ਆਪਾਂ ਐਲ ਆਰ ਵੀ ਮਾੜਾ ਜਿਹਾ ਦੇਖ ਕੇ ਆਈ ਚੱਲ ਗਏ।
ਐਲ ਆਰ ਦਾ ਹਾਂ ਦੇਖ ਕੇ ਉਹਨੇ ਬਾਈ ਇੱਕ ਕਿੱਲਾ। ਚਲੋ ਬਾਈ, ਚਲੋ ਬਾਈ।
ਚਲੋ ਆਜੋ ਦੇਖਦੇ
ਵੇਲ ਨਾ ਉਹ ਮੂਲੋਂ ਹੀ ਜ਼ਿਆਦਾ ਭਾਰੀ ਹੋ ਗਈ।
ਹਾਂ। ਆ ਆ ਆਹ ਐਲ ਆਰ ਦਾ ਟਿਊਬਰ ਕਹੋ ਆਹਾ, ਇਹ ਇਹ ਟਿਊਬਰ ਤਾਂ ਆਪਾਂ ਦੇਵਾਂਗੇ ਨਹੀਂ ਤਾਂ ਜੀ ਵਨ ਬਣੂਗਾ।
ਇਹ ਐਲ ਆਰ ਦਾ ਟਿਊਬਰ ਆ ਬਾਈ। ਹਾਂਜੀ ਬਾਈ। ਹਾਂ ਨਾ
ਤਾਂ ਵੀ ਚੱਲਣਾ।
ਤੇ ਇਹ ਅੱਛਾ ਜੀ
ਜੀ ਵਨ ਹੋ ਗਿਆ, ਇਹ
ਲੇਅਰ ਜੀ ਲੈ ਗਏ ਉੱਤੇ ਲੱਗ
ਵਨ ਹੋ ਗਿਆ।
ਹੋ ਗਿਆ, ਇਹ ਬਾਈ
ਜੂ ਬਸ ਦਸ ਬਾਰਾਂ ਸਕਿੰਟ ਦੀ।
ਅੱਛਾ ਟਿਊਬਰ ਲਾਇਆ ਸੀ।
ਹੋ ਗਿਆ ਉਧਰਲੇ ਖੇਤ। ਹਾਂ ਇਹ ਹੋ ਗਿਆ ਜੀ ਵਨ।
ਹਾਂ ਹਾਂ।
ਹੂੰ ਹਾਂ ਇਹ ਦੇਵਾਂਗੇ ਬਾਈ ਐਲ ਆਰ ਦਾ,
ਇਹ ਇਹ ਆਪਾਂ ਦੇ ਦਿਆਂਗੇ ਹੁਣ। ਹਾਂ, ਇਹ ਇਹਦਾ ਵੀ ਇਹ ਇਹਦੀ ਬੇਲ ਕਦੋਂ ਵੱਢਾਂਗੇ ਆਪਾਂ?
ਇਹਦੀ ਸੇਮ ਹੀ ਟਾਈਮ ਆ, ਇੱਕੋ ਤਰੀਕਾਂ ਦੇ ਲੱਗੇ ਬਾਈ।
ਤਾਂ ਸਰਦਾਰਾਂ ਤਾਂ ਵੀ ਚੱਲਣਾ।
ਅੱਛਾ, ਇਹਦੀ ਵੀ ਵੀਹਾਂ ਦਿਨਾਂ ਨੂੰ ਵੱਢ ਦਾਂਗੇ।
ਹਾਂ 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 ਵੀਹਾਂ ਦਿਨਾਂ ਚ ਬੇਲ ਵੱਢ ਦੇਣੀ ਆ।
ਲੇਅਰ ਜੀ ਲੈ ਗਏ ਉੱਤੇ ਲੱਗ ਜੂ ਬਸ ਦਸ ਬਾਰਾਂ ਸਕਿੰਟ ਦੀ।
ਅਸਲ 'ਚ ਯਾਰ ਨਾ ਮੈਂ ਇੱਕ ਗੱਲ ਦੇਖੀ ਆ, ਮੇਰਾ ਵੀ ਪੰਜ ਸੱਤ ਸਾਲ ਦਾ ਆਲੂਆਂ ਦਾ ਜਿੰਨਾ ਕੁ ਤਜਰਬਾ, ਐਲ ਆਰ ਤੇ ਡਾਇਮੰਡ ਨਾ ਛੇਤੀ ਬੰਦੇ ਨੂੰ, ਨਵੇਂ ਬੰਦੇ ਲਈ ਆਲੂ ਦੋਨੇ ਪਰਫੈਕਟ ਆ ਜਿਹਨੇ ਸ਼ੁਰੂ ਕਰਨਾ।
ਹੂੰ ਇਹ ਚ ਬਾਈ ਇੱਕ ਇੱਕ ਤਾਂ ਇਹਦੀ ਬਿਮਾਰੀ ਬਮੂਰੀ ਨਹੀਂ ਸ਼ਾ ਖਾਸ ਆਉਂਦੀ ਇਹਨੂੰ ਹੈ।
ਹਾਂ ਹੂੰ
ਇੱਕ ਆਪਣੇ ਜਿਵੇਂ ਮੰਨ ਲਾ ਵੀ ਜਿਵੇਂ ਮੰਨ ਲਾ ਵੀ ਆਪਾਂ ਕਹਿ ਸਕਦੇ ਵੀ ਅੰਗੂਠਾ ਛਾਪ ਬੰਦਾ ਇਹਨੂੰ ਪਾਲ ਸਕਦਾ, ਜਿਹਨੂੰ ਜਮਾਂ ਹੀ ਨਹੀਂ ਪੜ੍ਹਨਾ ਵੀ ਨਹੀਂ ਆਉਂਦਾ, ਕੋਈ ਦਵਾਈ ਬਾਰੇ ਨਹੀਂ ਪਤਾ, ਉਹ ਵੀ ਪਾਲ ਸਕਦਾ ਇਹਨੂੰ।
ਹਾਂ ਹੂੰ। ਉਹਨੂੰ ਐਲ ਆਰ ਤਾਂ ਯਾਰ ਇਉਂ ਆ ਵੀ ਐਲ ਆਰ ਬਾਰੇ ਤਾਂ ਮੈਂ ਇੰਨਾ ਕੁ ਮੈਨੂੰ ਪਤਾ ਵੀ ਇਹ ਤਾਂ ਭਗਤ ਜੇ ਕਿਤੇ ਦਸ ਦਿਨ ਢਕਿਆ ਬਣਾ ਜਾਵੇ, ਇਹਦਾ ਤਾਂ ਫੇਰ ਵੀ ਨਹੀਂ ਕੁਛ ਹੁੰਦਾ ਹੈਂ।
ਹੂੰ ਹੂੰ ਇਹ ਖਰਾਬ ਨਹੀਂ ਹੁੰਦਾ ਬਾਈ, ਜਮਾਂ ਹੀ ਨਹੀਂ ਖਰਾਬ ਹੁੰਦਾ।
ਇਹ ਇੱਕ ਮਹੀਨਾ ਖੇਤ 'ਚ ਪੱਟਿਆ ਵਾ ਪਿਆ ਰਹਿੰਦਾ, ਇਹਨੂੰ ਕੁਛ ਨਹੀਂ ਹੁੰਦਾ।
ਹੂੰ ਪਰ ਬਾਈ ਪਿਛਲੇ ਸਾਲ ਕਿੰਨਾ ਕੋਰਾ ਪੈ ਗਿਆ ਸੀ, ਆਪਣੇ ਚੌਦਾਂ ਕਿੱਲੇ ਐਲ ਆਰ ਦੇ ਸੀ ਤੇ ਮੇਰੇ ਇੱਕ ਸੌ ਵੀਹ ਗੱ ਦੋ ਸੌ ਵੀਹ ਗੱਟੇ ਦੀ ਐਵਰੇਜ ਆਈ ਆ।
ਹੂੰ ਹੂੰ।
ਫਿਰ ਵੀ ਆ ਗਈ।
ਫੇਰ ਵੀ ਆ ਗਈ। ਨਾਲੇ ਪੰਦਰਾਂ ਤਰੀਕ ਨੂੰ ਕੋਰਾ ਪੈ ਗਿਆ ਸੀ।
ਹੂੰ
ਜੇ ਇਹਨੂੰ ਆਪਾਂ ਪਕਾ ਕੇ ਵੱਢਦੇ ਆ ਨਾ, ਪੜਦੇ ਆ ਬੇਲ, ਆਲੂ ਪੜਦੇ ਆ, ਇਹ ਦੋ ਇੱਕ ਸੌ ਵੀਹ ਦਿਨ ਦੀ ਵੈਰਾਈਟੀ ਆ ਐਲ ਆਰ, ਵੀ ਇਹ ਟਾਈਮ ਇੰਨਾ ਲੈਂਦਾ ਇੱਕ ਸੌ ਵੀਹ ਦਿਨ।
ਹੂੰ ਹੂੰ ਹੂੰ। ਪਰ ਇਹ ਆਉਂ ਆ, ਇਹ ਯਾਰ ਇੱਕ ਰਾਸ਼ਨ ਵਾਲਾ ਆਲੂ ਆ, ਖਾਣ ਵਾਲਾ ਆਲੂ ਆ, ਪੱਕਾ ਆਲੂ ਆ।
ਹਾਂ, ਰਾਸ਼ਨ ਵਾਲਾ ਵਾ। ਹੂੰ ਜਿਹੜੀ ਆ ਮਸ਼ੀਨ ਨਾਲ ਬੀਜਿਆ ਵਾ, ਇਹ ਗ੍ਰਾਮੇ ਮਸ਼ੀਨ ਨਾਲ ਬੀਜਿਆ ਵਾ।
ਹਾਂ ਹਾਂ। ਅੱਛਾ।
ਇਹਨੂੰ ਮਸ਼ੀਨ ਦਾ ਨਾਂ ਗ੍ਰਾਮੇ ਆ। ਆਪਾਂ ਮਸ਼ੀਨ ਲੈਂਦੇ ਆ ਡੇਢ ਤੋਂ ਦੋ ਲੱਖ ਦੀ ਆਲੂ ਬੀਜਣ ਵਾਲੀ, ਅਸੀਂ ਸਾਢੇ ਛੇ ਲੱਖ ਦੀ ਉਹ ਮਸ਼ੀਨ ਲਈ ਆ।
ਹਾਂ ਹਾਂ। ਬੀਜਣ ਵਾਲੀ।
ਹੂੰ ਇਹਦੇ ਚ ਨਾ ਤਾਂ ਆਲੂ ਹਰਾ ਹੁੰਦਾ, ਬਾਹਰ ਨਹੀਂ ਆਉਣਾ।
ਹੂੰ। ਅੱਛਾ।
ਜਿੰਨਾ ਮਰਜ਼ੀ ਮੋਟਾ ਕਰ ਲਈ ਆਲੂ ਨੂੰ, ਸਾਈਜ਼ ਬਣਾ ਲਈ, ਵੱਟ ਤੋਂ ਬਾਹਰ ਨਹੀਂ ਆਲੂ ਆਊ।
ਹੂੰ ਹੂੰ। ਬਾਹਰ ਨਿਕਲੂਗਾ ਜਿਹੜਾ, ਉਹ ਮੁੜ ਕੇ ਬਾਹਰ ਨਿਕਲ ਕੇ ਉਹ ਨੀਲਾ ਜਿਹਾ ਹੋ ਜਾਂਦਾ, ਹਰਾ ਜਿਹਾ।
ਨੀਲਾ ਹਰਾ ਹਾਂ, ਉਹ ਚੀਜ਼ ਨਹੀਂ ਬਣਦੀ।
ਹਾਂ, ਉਹ ਸਮਝ ਗਿਆ, ਉਹ ਕੁਆਲਿਟੀ ਬਹੁਤ ਖਰਾਬ ਹੁੰਦੀ ਆ।
ਹਾਂ, ਬਹੁਤ ਖਰਾਬ ਜਿਹੜਾ ਤੂੰ
ਉਹ ਕੀ, ਉਹ ਆਮ ਆਪਾਂ ਆਲੂ ਬੀਜਣ ਵਾਲੇ ਤਾਂ ਸਾਰੇ ਜਾਣਦੇ, ਜਦੋਂ ਵੱਟ ਤੋਂ ਬਾਹਰ ਆਲੂ ਆ ਗਿਆ, ਉਹ ਆਲੂ ਹਰਾ ਹੋ ਜਾਂਦਾ।
ਹੂੰ ਉਹ ਉਹੀ ਤੈਨੂੰ ਦੱਸਿਆ ਨਾ, ਇਹ ਚੀਜ਼ ਦਾ ਸ਼ੌਂਕ ਨਹੀਂ ਹੋਣੇ ਬਾਈ। ਤੂੰ ਟਰੈਕਟਰ ਨਹੀਂ ਕਿਰਾਂ ਵੱਧ ਨਹੀਂ ਮਿਲੇ ਸੀ ਤੂੰ ਤੇ ਬਾਈ ਪ੍ਰੀਤ ਮੈਨੂੰ, ਉਹ ਟਰੈਕਟਰ ਉਹ ਮਸ਼ੀਨ ਮਾਰਿਆਂ ਨੇ ਲਿਆ ਸੀ ਅਸੀਂ, ਜੋ ਉਹ ਫੋਰ ਬਾਈ ਫੋਰ ਨਹੀਂ ਲਿਆ ਸੀ, ਉਹ ਇਸੇ ਮਸ਼ੀਨ ਮਾਰਿਆਂ ਨੇ ਇਹ ਟਰੈਕਟਰ ਲਿਆ ਸੀ ਅਸੀਂ।
ਹਾਂ ਹਾਂ ਹਾਂ। ਉਹ ਜਿਹੜਾ ਜੂਬੋ। ਹਾਂ
ਵੀ ਇਹ ਨਾ ਉਹ ਟਰੈਕਟਰ ਹੀ ਉਹਨੂੰ ਚੱਕੂਗਾ, ਫੋਰ ਬਾਈ ਫੋਰ ਉਹਨੂੰ ਖਿੱਚੂਗਾ, ਫਿਰ ਉਹ ਦਸ ਤੋਂ ਪੰਦਰਾਂ ਕਿੱਲੇ ਹੀ ਦਿਹਾੜੀ ਤੇ ਬੀਜਦੇ ਰਹੇ ਉਹ ਮਸ਼ੀਨ ਨਾਲ।
ਹਾਂ ਹਾਂ। ਉਹਦੇ ਨਾਲ ਬੀਜਦੇ ਰਹੇ ਆ।
ਹਾਂ, ਕਿਰਾਂ ਸੜਦੇ ਇਹ ਨਹੀਂ ਵੀ ਪਾਣੀ ਲਾਉਨੇ ਆ, ਕਿਸੇ ਵੱਟ ਤੋਂ ਦੱਸ ਦੇ ਤਾਂ ਤੋਂ ਭਿੱਜੀ ਨਹੀਂ ਹੋਊ, ਸੁੱਕੀ ਪਈ ਜਮਾਂ।
ਹਾਂ ਹਾਂ ਹਾਂ। ਉੱਤੋਂ ਮੈਂ ਤੈਨੂੰ ਕਹਿਣ ਲੱਗਿਆ ਸੀ, ਉੱਤੋਂ ਆ ਦੇਖ, ਦੇਖੀ ਪ੍ਰੀਤ, ਉੱਤੋਂ ਕੋਰ ਕੋਰ ਪਿਆ ਬਾਣ।
ਹਾਂ, ਆਹ ਦੇਖ ਲੈ, ਆਈਂ ਪਿਆ ਜਿਵੇਂ ਮਿੱਟੀ ਆਪਾਂ ਉਹਦੇ ਜਿਵੇਂ ਵੱਟ ਬਣਾਤੀ ਉਵੇਂ ਹੀ ਪਈ ਆ।
ਹਾਂ ਹਾਂ। ਤੇ ਇਹ ਇੰਨੀ ਗੌਰ ਨਾਲ ਵੀ ਬਣਦੇ ਆ ਹੈਂ।
ਹਾਂ ਬਾਈ, ਪੂਰੀ ਤਿਆਰ ਤਾਂ ਹੁੰਦੀ ਆ। ਪਹਿਲਾਂ ਮਿਹਨਤ ਬਹੁਤ ਜ਼ਿਆਦਾ ਪੈ ਜਾਂਦੀ, ਖਰਚੇ ਬਹੁਤ ਪੈਂਦੇ ਆ।
ਤੇ ਆਏ ਨੀਗਾ ਵੀ ਪੱਠਿਆਂ ਵਾਲੇ ਇਥੋਂ ਰੇੜੇ ਭਰ ਭਰ ਕੇ ਲਈ ਜਾਣਗੇ ਤੇ ਉਹ ਬੰਦੇ ਦੇ ਆਲੂ ਬੀਜ ਬਣ ਜਾਣਗੇ।
ਨਾ ਨਾ, ਇੱਕੀ ਸਾਨੂੰ ਜਿਹੜਾ ਇਹ ਤਿਆਰ ਹੋਇਆ ਸੀ ਨਾ, ਜਿਹੜਾ ਇਹਦਾ ਤਿਆਰ ਹੋਇਆ ਸੀ ਜਦੋਂ ਸਟੋਰ ਚੋਂ ਕੱਢਿਆ, ਸਾਨੂੰ ਅੱਠ ਹਜ਼ਾਰ ਨੂੰ ਗੱਟਾ ਬਣਿਆ ਵਾ ਸੀ ਉਹ।
ਹਾਂ ਹਾਂ ਹਾਂ।
ਇੱਕ ਗੱਟਾ ਅਗਲਾ ਕਹੂ ਆਲੂਆਂ ਦਾ ਗੱਟਾ ਅੱਠ ਹਜ਼ਾਰ ਦਾ, ਸਾਨੂੰ ਅੱਠ ਹਜ਼ਾਰ ਚੋਂ ਗੱਟਾ ਬਣਿਆ ਵਾ ਸੀ ਇੱਕ,
ਹੂੰ ਹੂੰ ਹੂੰ।
ਜਿਹੜੇ ਲਾਇਆ ਆ ਵੀ ਉਹਦੇ ਨਾਲ ਦੇ ਹੂੰ ਰੁਪਈਏ ਬੀਜ ਕੇ।
ਜਿਹੜਾ ਜਿਹੜਾ ਇੱਥੇ ਲਾਇਆ। ਹਾਂ, ਰੁਪਈਏ ਬੀਜੇ ਆ ਤਾਂ ਰੁਪਈਏ ਕਮਾਉਣੇ ਆ।
ਹਾਂ ਬਾਈ, ਬਹੁਤ ਜ਼ਿਆਦਾ ਖਰਚਾ, ਅੱਠ ਰੁਪਈਏ ਦਾ ਦਾਣਾ ਦਿੱਤਾ ਉਹਨਾਂ ਨੇ।
ਹੈਂ।
ਫਿਰ ਇਸ ਤੋਂ ਬਾਅਦ ਮਿਹਨਤ ਕਿੰਨੀ, ਫਿਰ ਇਹ ਤੇ ਦਵਾਈਆਂ ਵੀ ਵਧੀਆ ਵਧੀਆ ਹੋਣੀਆਂ।
ਹਾਂ
ਆ ਵੀ ਆ ਉਹਦੇ ਨਾਲ ਦਾ ਡਾਇਮੰਡ ਖੜਾ, ਇਹਦੀ ਬੇਲ ਖੜੀ ਹੈ ਨਾ, ਉਹ ਬੇਲ ਥੋੜਾ ਜਿਹਾ ਵੱਧ ਭਾਰਾ ਹੋ ਗਿਆ ਮੂਲੋਂ ਹੀ ਉਹ ਬਾਣ ਚ,
ਹਾਂ। ਹੂੰ।
ਤੇ ਉਹ ਡਿੱਗ ਪਈ ਬੇਲ।
ਹਾਂ, ਇਹ ਬੇਲ ਖੜੀ ਆ।
ਇਹ ਬੇਲ ਖੜੀ ਹੈ ਨਾ ਸਾਰੀ, ਦੇਖ ਬੇਲ ਪੜਾ ਨਾ ਜਿਵੇਂ ਭਾ ਫੱਗਣ 'ਚ ਜਾ ਕੇ ਬਰਸੀਨ ਨਹੀਂ ਖੜਾ ਹੁੰਦਾ ਆਪਣੇ ਲਾਪਰ ਦਾ, ਉਵੇਂ ਹੋਇਆ ਖੜਾ ਹੈ।
ਹਾਂ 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 ਹਾਂ।
ਦੇਖ ਬਾਈ ਬੇਲ ਖੜੀ ਸਾਰੀ, ਇਹ ਡਾਇਮੰਡ ਆ ਇਹ ਇੱਕੋ ਜੀ।
ਹੂੰ। ਇੱਕੋ ਜੀ ਖੜੀ ਆ, ਕੋਈ ਪੱਤਾ ਨਹੀਂ ਖੱਟਾ, ਕੋਈ ਲੈਣਾ ਨਹੀਂ ਦੇਣਾ।
ਉਹ ਦਿਖਾ ਦੇ ਕੋਈ ਖੱਟਾ ਪੱਤਾ ਜਾਂ ਨਾ।
ਹੈਂ।
ਹਾਂ, ਸ਼ਾਮੇ ਜਿਹੜਾ ਪੱਤਾ ਥੱਲੇ ਆ ਗਿਆ ਉਹ ਤਾਂ ਰੰਗ ਵੱਟ ਸਕਦਾ, ਉਹ ਲਾ ਦਿਖਾ ਦੇ ਕੋਈ ਵੀ ਪੱਤਾ ਬਾਈ।
ਹੂੰ ਹੂੰ। ਨਹੀਂ, ਬਹੁਤ ਵਧੀਆ ਹੁਕਮ ਹੈ ਤੇਰੀ ਖੇਤੀ ਬਹੁਤ ਵਧੀਆ।
ਬਹੁਤ ਵਧੀਆ ਬਾਬੇ ਨਾਨਕ ਦੀ ਮਿਹਰ ਨਾਲ। ਬਾਕੀ ਯਾਰ ਬਾਈ ਆਪਣੇ ਕਿਸਾਨ ਭਰਾਵਾਂ ਦੀ ਇਹ ਮਦਦ ਵੀ ਆ, ਇਹ ਚੀਜ਼ ਨਾ, ਇਹ ਚੀਜ਼ ਨਾਲ ਮਦਦ ਵੀ, ਅਸੀਂ ਸ਼ੌਂਕ ਰੱਖਦੇ ਇਹ ਚੀਜ਼ ਦਾ ਬਾਈ।
ਹਾਂ ਹਾਂ ਹੂੰ ਹਾਂ।
ਪਿੱਛੇ ਜੇ ਮੈਂ ਮੂੰਗੀ ਲਾਈ ਸੀ, ਆ ਬਿੱਡਾਂ ਤੇ ਨਹੀਂ ਮੱਕੀ ਵਾਲੀ ਮਸ਼ੀਨ ਜਿਹਦੇ ਨਾਲ ਆਪਾਂ ਮੱਕੀ ਬੀਜਦੇ ਆ, ਕੰਪਨੀ ਉਹ ਕਰਕੇ ਗਈ ਆ ਮੇਰਾ ਉਹ।
ਹੂੰ ਹਾਂ। ਹੂੰ ਹਾਂ।
ਉਹਨਾਂ ਨੇ ਆਪ ਖੁਦ ਆ ਕੇ ਵੀਡੀਓ ਬਣਾਈ ਉਹਨਾਂ ਨੇ, ਉਹ ਕਹਿੰਦੇ ਮੈਨੂੰ ਉਦੋਂ ਹੀ ਕਹਿੰਦੇ ਰੇਟ ਲੈ ਲਾ, ਮੈਂ ਲਿਆ ਨਹੀਂ ਉਹਦਾ ਰੇਟ।
ਹਾਂ। ਅੱਛਾ।
ਬਿੱਡਾਂ ਤੇ ਲਾਈ ਡੇਢ ਕਿੱਲਾ ਮੂੰਗੀ ਕਣਕ ਵਾਲੇ ਚ ਬਾਈ।
ਅੱਛਾ।
ਅਗਲਾ ਕਹਿੰਦਾ ਨਾ ਬਾਈ ਕਸਮ ਨਾ, ਡੇਢ ਕਿੱਲਾ ਸੀ, ਨੌ ਕੁਆਂਟਲ ਮੂੰਗੀ ਮੈਂ ਤਲਾ ਕੇ ਆ ਤੇ ਸੱਤਰ ਕਿਲੋ ਮੂੰਗੀ ਉਹਦਾ ਬੀਜ ਰੱਖਿਆ।
ਨਹੀਂ ਹੋ ਗਈ, ਹੋ ਗਈ ਹਾਂ। ਹੂੰ ਲੈ।
ਉਹ ਪੰਜ ਕਿਲੋ ਪੈਂਦੀ ਕਿੱਲੇ ਦੀ, ਜਿਹੜੀ ਮੱਕੀ ਬੀਜਣ ਵਾਲੀ ਮਸ਼ੀਨ ਨਹੀਂ, ਉਹਦੇ ਨਾਲ ਮੈਂ ਬੀਜੀ ਸੀ, ਪੰਜ ਕਿਲੋ ਕਿੱਲੇ ਦੀ ਪੈਂਦੀ ਆ ਬੀਜ ਉਹਦਾ।
ਲੈ। ਹਾਂ, ਲੈ ਵੀ ਸੱਜਣੋ, ਜੇ ਨਾ ਤੁਸੀਂ ਆਲੂ ਲੈਣਾ ਜੀ ਵਨ, ਤੁਸੀਂ ਡਾਇਮੰਡ ਦਾ ਲੈਣਾ, ਚਾਹੇ ਤੁਸੀਂ ਲੈਣਾ ਐਲ ਆਰ ਦਾ, ਤੇ ਚਾਹੇ ਤੁਸੀਂ ਇੱਕ ਉਹ ਤੁਸੀਂ ਇੱਕ ਹੋਰ ਵੀ ਲਾਉਂਦੇ ਸੱਠ ਕਲੰਬਾ ਸੱਠ ਦਿਨਾਂ ਵਾਲੀ ਵੈਰਾਈਟੀ, ਤਾਂ ਤੁਸੀਂ ਨਾ ਮਤਲਬ ਆਪਣਾ ਭਾਈ ਆ ਹੁਕਮ, ਤੇ ਤੁਸੀਂ ਨਿੱਕੀ ਬੱਧਣੀ ਦੇ ਵਿੱਚ, ਨਿੱਕੀ ਬੱਧਣੀ ਵੱਡੀ ਬੱਧਣੀ ਦੇ ਨਾਲ ਆ, ਮੋਗੇ ਜ਼ਿਲ੍ਹੇ ਦਾ ਪਿੰਡ ਹੈ। ਨਿੱਕੀ ਬੱਧਣੀ ਦੀ ਟੀਮ, ਤੁਸੀਂ ਜੇ ਕੌਡੀ ਖੇਡਣ ਦੇ ਸ਼ੌਕੀਨ ਆ ਤਾਂ ਤੁਸੀਂ ਨਿੱਕੀ ਬੱਧਣੀ ਵਾਲੀ ਟੀਮ, ਕੌਡੀ ਵਾਲਿਆਂ ਨੇ ਤਾਂ ਸਿਆਣ ਲਿਆ ਹੋਊਗਾ ਵੀ ਹੁਕਮਾ ਉਧਰੋਂ ਥਾਪੀਆਂ ਮਾਰਦਾ ਮਾਰਦਾ ਇੱਧਰ ਆ ਗਿਆ।
ਨਾਲ ਦੇ
ਕੀਪਾ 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 ਨਾਲ ਹੁੰਦਾ, ਕੀਪਾ ਬੱਧਣੀ ਸਾਰੇ ਨੇ, ਬਹੁਤ ਵੱਡਾ ਨਾਮ ਬਾਈ ਦਾ ਕੀਪੇ ਦਾ। ਕੀਪੇ ਦੀਆਂ ਗੱਲਾਂ ਵੀ ਅਸੀਂ ਅੱਜ ਬਹੁਤ ਕੀਤੀਆਂ ਆਪਸ ਵਿੱਚ ਬੈਠਿਆਂ ਨੇ, ਤੇ ਹੁਕਮਾ ਬੱਧਣੀ, ਕੀਪਾ ਬੱਧਣੀ ਤੇ ਛੋਟੀ ਬੱਧਣੀ ਵਾਲੀ ਟੀਮ ਵੀ ਸੁਣੀ ਆ। ਤੇ ਇਹ ਬਾਈ ਲਾਉਂਦਾ ਆਲੂਆਂ ਦਾ ਬੀ ਲਾਉਂਦਾ। ਜੇ ਕਿਸੇ ਵੀ ਬੰਦੇ ਨੇ ਜੀ ਵਨ ਲੈਣਾ ਤਾਂ ਤੁਸੀਂ ਡਾਇਮੰਡ ਦਾ ਲੈਣਾ ਚਾਹੇ ਐਲ ਆਰ ਦਾ ਲੈਣਾ, ਬਾਈ ਨਾਲ ਸੰਪਰਕ ਕਰ ਲਿਓ ਸੱਜਣੋ। ਜਿਉਂਦੇ ਰਹੋ।